ਸਕੂਲ ਦੀ ਛੱਤ ਡਿੱਗੀ ਹੈ ਔਰ ਇਹ ਸਕੂਲ ਵੀ ਸਰਕਾਰੀ ਪ੍ਰਾਇਮਰੀ ਸਕੂਲ ਹੈ, ਜਿੱਥੇ ਕਿ ਹੁਣ ਤੱਕ ਛੇ ਬੱਚਿਆਂ ਦੀ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਪੈਂਤੀ ਤੋਂ ਵੱਧ ਬੱਚੇ ਜਿਹੜੇ ਨੇ ਇਸ ਕਲਾਸਰੂਮ ਦੇ ਵਿੱਚ ਬੈਠੇ ਹੋਏ ਸੀਗੇ। ਪਹਿਲਾ ਹੀ ਪੀਰੀਅਡ ਸੀਗਾ, ਜਿਹੜਾ ਪ੍ਰਾਰਥਨਾ ਸਭਾ ਤੋਂ ਬਾਅਦ ਪਹਿਲਾ ਪੀਰੀਅਡ ਸੀਗਾ ਔਰ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ। ਸਕੂਲ ਦੀ ਬਿਲਡਿੰਗ ਦਾ ਇੱਕ ਹਿੱਸਾ ਪੂਰਾ ਡਿੱਗ ਗਿਆ ਹੈ। ਰਾਜਸਥਾਨ ਦੀ ਇਹ ਖਬਰ ਹੈ, ਝਾਲਵਾੜਾ ਔਰ ਰਾਜਸਥਾਨ ਦਾ ਜਿਹੜਾ ਕਹਿ ਲਈਏ ਕਿ ਮਨੋਹਰ ਥਾਣਾ ਬਲਾਕ ਹੈ, ਪੀਪਲੋਦੀ ਸਰਕਾਰੀ ਸਕੂਲ ਹੈ, ਜਿੱਥੇ ਕਿ ਇਹ ਪੂਰੀ ਘਟਨਾ ਵਾਪਰੀ ਹੈ। ਯਾਨੀ ਕਿ ਪੀਪਲੋਦੀ ਰਾਜਸਥਾਨ। ਬੱਚੇ ਕਿਸੇ ਦੇ ਵੀ ਹੋਣ, ਸਾਰਿਆਂ ਦੇ ਸਾਂਝੇ ਹੁੰਦੇ ਆ ਔਰ ਬਹੁਤ ਦਰਦਨਾਕ ਘਟਨਾ ਹੈ ਅੱਜ ਸਵੇਰੇ ਸਵੇਰੇ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਦੁੱਖ ਪ੍ਰਗਟ ਕੀਤਾ। ਮੌਕੇ ਦੇ ਉੱਤੇ ਸੀਐਮ ਰਾਜਸਥਾਨ ਪਹੁੰਚ ਚੁੱਕੇ ਨੇ। ਬਹੁਤ ਭਿਆਨਕ ਹਾਦਸਾ, ਬਰਸਾਤ ਦੇ ਕਰਕੇ ਇੱਕ ਬਿਲਡਿੰਗ ਦਾ ਹਿੱਸਾ, ਛੇ ਬੱਚਿਆਂ ਦੀ ਮੌਤ ਹੈ। ਕਿੰਨੇ ਚਾਵਾਂ ਦੇ ਨਾਲ ਆਪਣੇ ਬੱਚੇ ਸਕੂਲ ਤੋਰੇ ਹੋਣਗੇ, ਟਿਫਨ ਪੈਕ ਕੀਤੇ ਹੋਣਗੇ, ਪਰ ਉਹ ਛੇ ਬੱਚੇ ਜਿਨ੍ਹਾਂ ਨੇ ਮੁੜਨਾ ਨਹੀਂ, ਉਹਦਾ ਕਸੂਰ ਕੀ ਸੀ ਉਹਨਾਂ ਦਾ ਔਰ ਇਹ ਕਿਹਦਾ ਕਸੂਰ ਹੈ? ਬਿਲਡਿੰਗ ਦੀ ਖਸਤਾ ਹਾਲਤ ਸੀ ਤਾਂ ਬੱਚੇ ਕਿਉਂ ਬਿਠਾਏ ਗਏ? ਕਿਉਂ ਨਹੀਂ ਸਰਕਾਰ ਨੂੰ ਦੱਸਿਆ ਗਿਆ ਕਿ ਸਕੂਲ ਦੀ ਬਿਲਡਿੰਗ ਦੀ ਹਾਲਤ ਖਸਤਾ ਆ, ਇਹਦੇ ਉੱਤੇ ਜਿਹੜਾ ਕੁਝ ਕੀਤਾ ਜਾਵੇ ਔਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਭਾਰਤ ਵਰਗਾ ਮੁਲਕ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪ੍ਰੋਗਰੈਸਿਵ ਹੋ ਗਿਆ, ਇੰਨੇ ਕਰੋੜ ਦੀ ਇਕਨੋਮੀ ਹੋ ਗਈ ਆ, ਉੱਥੇ ਅਜੇ ਵੀ ਸਕੂਲ ਦੇ ਵਿੱਚ ਬੱਚੇ ਜਾਣ ਤੇ ਉਹਨਾਂ ਬੱਚਿਆਂ ਦੀ ਛੱਤ ਡਿੱਗ ਜਾਵੇ ਇਸ ਕਲਾਸ ਦੀ, ਉਹਨਾਂ ਦੇ ਉੱਤੇ ਹੀ ਡਿੱਗੇ, ਛੇਆਂ ਦੀ ਮੌਤ ਹੋ ਜਾਵੇ, ਕਈ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਣ, ਤੇ ਫਿਰ ਪ੍ਰਸ਼ਾਸਨ ਕਿੱਥੇ ਖੜਾ ਆ, ਕੌਣ ਜ਼ਿੰਮੇਵਾਰ ਹੈ? ਇਹ ਰਾਜਸਥਾਨ ਦੀ ਤਸਵੀਰ ਹੈ, ਪੀਪਲੋਦੀ ਪਿੰਡ ਹੈ ਔਰ ਉਹਦਾ ਸਰਕਾਰੀ ਸਕੂਲ ਹੈ, ਪ੍ਰਾਇਮਰੀ ਸਕੂਲ। ਛੋਟੇ ਛੋਟੇ ਬੱਚੇ, ਪੈਂਤੀ ਬੱਚੇ ਸੀਗੇ ਉਸ ਕਲਾਸ ਦੇ ਅੰਦਰ ਜਿਹਦੀ ਛੱਤ ਥੱਲੇ ਆ ਡਿੱਗੀ ਹੈ। ਛੇ ਬੱਚਿਆਂ ਦੀ ਹੁਣ ਤੱਕ ਮੌਤ ਹੈ ਔਰ ਕਿੱਡਾ ਭਿਆਨਕ ਇਹ ਹਾਦਸਾ ਆ। ਅੱਜ ਸਵੇਰੇ ਸਵੇਰੇ ਬੜਾ ਮੰਦਭਾਗਾ ਹਾਦਸਾ, ਪ੍ਰਾਰਥਨਾ ਤੋਂ ਬਾਅਦ ਪਹਿਲੇ ਪੀਰੀਅਡ 'ਚ ਇਹ ਹਾਦਸਾ ਵਾਪਰਿਆ। ਜਿਨ੍ਹਾਂ ਬੱਚਿਆਂ ਦੀ ਮੌਤ ਹੋਈ ਆ ਉਹਨਾਂ ਦੇ ਲਈ ਜ਼ਿੰਮੇਵਾਰ ਕੌਣ ਹੈ ਔਰ ਕੌਣ ਜੇ ਪੂਰੀ ਘਟਨਾ ਜਿਹੜੀ ਆ ਉਹਦੇ ਲਈ ਜ਼ਿੰਮੇਵਾਰ ਹੋਏਗਾ? ਫਿਲਹਾਲ ਰਾਜਸਥਾਨ ਦਾ ਇਹ ਝਾਲਵਾੜਾ ਏਰੀਆ ਆ ਔਰ ਇਹ ਜਿਹੜਾ ਮਨੋਹਰ ਥਾਣਾ ਜਿਹੜਾ ਆ ਉਹ ਉਹਦਾ ਬਲਾਕ ਹੈ, ਪੀਪ ਪੀਪਲੋਦੀ ਸਰਕਾਰੀ ਸਕੂਲ ਹੈ। ਜਾਣਕਾਰੀ ਦੇ ਅਨੁਸਾਰ ਹਾਦਸੇ ਦੇ ਵਿੱਚ ਇਹ ਪੂਰਾ ਕਲਾਸਰੂਮ ਢਹਿ ਗਿਆ ਆ। ਸੱਤਵੀਂ ਕਲਾਸ ਦੇ ਵਿਦਿਆਰਥੀ ਸੀ, ਪੈਂਤੀ ਬੱਚੇ ਅੰਦਰ ਬੈਠੇ ਹੋਏ ਸੀਗੇ, ਸਾਰੇ ਮਲਬੇ 'ਚ ਦੱਬ ਗਏ ਔਰ ਛੇ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਆ। ਟੀਚਰ ਤੇ ਗ੍ਰਾਮੀਣਾਂ ਦੀ ਮਦਦ ਦੇ ਨਾਲ, ਪਿੰਡ ਵਾਲਿਆਂ ਦੀ ਮਦਦ ਦੇ ਨਾਲ ਇਹਨਾਂ ਨੂੰ ਬਾਹਰ ਕੱਢਿਆ ਗਿਆ ਆ। ਮਨੋਹਰ ਥਾਣਾ ਹਸਪਤਾਲ, ਕੌਸ਼ਲ ਲੋਢਾ ਜਿਹੜਾ ਹਸਪਤਾਲ ਉੱਥੇ ਲੈ ਕੇ ਗਏ ਨੇ। ਹੁਣ ਤੱਕ ਗਿਆਰਾਂ ਬਹੁਤ ਜ਼ਿਆਦਾ ਸੀਰੀਅਸ ਗੰਭੀਰ ਨੇ ਔਰ ਛੇ ਦੀ ਮੌਤ ਹੋ ਚੁੱਕੀ ਹੈ। ਕਿੱਡਾ ਮੰਦਭਾਗਾ ਹਾਦਸਾ ਜਿਹੜਾ ਆ ਇਹ ਵਾਪਰਿਆ ਆ ਰਾਜਸਥਾਨ ਦੇ ਵਿੱਚ ਔਰ ਇਹਦੇ ਲਈ ਜ਼ਿੰਮੇਵਾਰ ਕੌਣ ਆ? ਇੱਕ ਬੰਨੇ ਤਾਂ ਅਸੀਂ ਕਹਿੰਦੇ ਆ ਵੀ ਅਸੀਂ ਬਹੁਤ ਵੱਡਾ ਜਿਹੜਾ ਆ ਸਾਡਾ ਮੁਲਕ ਹੋ ਗਿਆ, ਪਰ ਜੇ ਸਰਕਾਰੀ ਸਕੂਲਾਂ ਦੇ ਹਾਲ ਹੈ, ਉਹਨਾਂ ਦੀਆਂ ਛੱਤਾਂ ਦੇ ਹਾਲ ਹੈ, ਬਿਲਡਿੰਗ ਦੇ ਹਾਲ ਹੈ, ਕਿਉਂਕਿ ਬਿਲਡਿੰਗ ਇੱਕ ਦਿਨ ਤੇ ਤਾਂ ਡਿੱਗਦੀ ਨਹੀਂ, ਔਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਔਰ ਹੁਣ ਤੱਕ ਉੱਥੇ ਕਹਿੰਦੇ ਸੀਐਮ ਵੀ ਪਹੁੰਚ ਗਏ ਨੇ, ਪੀਐਮ ਮੋਦੀ ਨੇ ਵੀ ਟਵੀਟ ਕੀਤਾ ਆ, ਪਰ ਸਵਾਲ ਇਹ ਖੜਾ ਹੁੰਦਾ, ਜਿਨ੍ਹਾਂ ਦੇ ਛੇ ਬੱਚੇ ਚਲੇ ਗਏ ਨੇ ਉਹਨਾਂ ਦੇ ਜਿਹੜੇ ਦੁੱਖ ਨੇ ਜਾਂ ਉਹਨਾਂ ਦੀ ਪੂਰਤੀ ਕਿਵੇਂ ਹੋ ਸਕਦੀ? ਕਦੇ ਵੀ ਨਹੀਂ ਹੋ ਸਕਦੀ। ਔਰ ਇਹ ਫਿਲਹਾਲ ਸਵੇਰੇ ਸਵੇਰੇ ਅੱਜ ਬਹੁਤ ਮੰਦਭਾਗੀ ਖਬਰ ਸਾਹਮਣੇ ਆਈ ਹੈ। ਰਾਜਸਥਾਨ ਦਾ ਝਾਲਾਵਾੜਾ ਏਰੀਆ ਪੀਪਲੋਦੀ ਪ੍ਰਾਇਮਰੀ ਸਕੂਲ ਹੈ ਔਰ ਉਸ ਸਕੂਲ ਦੀ ਛੱਤ ਡਿੱਗੀ ਹੈ। ਬੱਚਿਆਂ ਦਾ ਪਹਿਲਾ ਹੀ ਪੀਰੀਅਡ ਚੱਲਦਾ ਸੀਗਾ, ਸਰਕਾਰੀ ਸਕੂਲ ਹੈ, ਸੱਤਵੀਂ ਜਮਾਤ ਦੇ ਬੱਚਿਆਂ ਦਾ ਦੇ ਉੱਤੇ ਛੱਤ ਡਿੱਗੀ ਆ। ਪੈਂਤੀ ਬੱਚੇ ਸੀ ਇਸ ਕਲਾਸ ਦੇ ਵਿੱਚ, ਪੈਂਤੀ ਦੇ ਵਿੱਚੋਂ ਛੇ ਦੀ ਮੌਤ ਹੋ ਚੁੱਕੀ ਹੈ। ਬਹੁਤ ਵੱਡਾ ਹਾਦਸਾ ਅੱਜ ਵਾਪਰਿਆ ਰਾਜਸਥਾਨ ਦੇ ਵਿੱਚ। ਫਿਲਹਾਲ ਇਹ ਦੇ ਲਈ ਜ਼ਿੰਮੇਵਾਰ ਕੌਣ ਹੈ? ਕੀ ਇਹ ਬਿਲਡਿੰਗ ਇੱਕ ਦਿਨ ਚ ਡਿੱਗ ਗਈ ਹੈ? ਕੀ ਇਸ ਬਿਲਡਿੰਗ ਦੇ ਬਾਰੇ ਪਤਾ ਨਹੀਂ ਸੀਗਾ? ਕਿਉਂ ਐਡੀ ਵੱਡੀ ਲਾਪਰਵਾਹੀ ਵਰਤੀ ਗਈ ਆ? ਬੜਾ ਵੱਡਾ ਸਵਾਲ ਖੜਾ ਹੁੰਦਾ ਆ।